ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ, ਅਸੀਂ ਵੀ ਕਰਾਂਗੇ ਨਵਾਂ ਟ੍ਰੀਟਮੈਂਟ। ਕਿਹੜਾ ਟ੍ਰੀਟਮੈਂਟ ਹੋਊਗਾ ਬਈ ਅੱਜ?
ਇਹ ਬਣਾਉਂਦੇ ਆ ਜਗ੍ਹਾ।
ਹਾਂਜੀ, ਹੁਣ ਆਪਾਂ ਬਣਾ ਰਹੇ ਹਾਂਗੇ ਮੱਖੀਆਂ ਵਾਲੀ ਦਵਾਈ। ਇੱਧਰ ਲੱਗੇ ਪਏ ਆਪਾਂ ਸੜਕ ਦੇ ਹੁਣ ਆ ਮੱਝ ਤੇ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਹੱਥ ਇੱਧਰ ਵੀ ਵੱਢ ਲਿਆ ਆਪਾਂ ਸੜਕ ਦੀ ਦਵਾਈ ਤੇ ਹੁਣ ਰਹਿ ਗਏ ਆ ਇਹਨਾਂ ਤੇ ਦੇਖਦੇ ਹਾਂ। ਹਾਂਜੀ, ਹੁਣ ਆਪਾਂ ਵੱਢੀ ਜਾਂਦੇ ਨੇ ਇੱਧਰ ਸ਼ੰਕਰ ਜੀ ਪੱਠੇ। ਸ਼ੁਰੂਆਤ ਕਰੀਏ ਆਪਾਂ ਪੱਠੇ ਇਹਨਾਂ ਪਸ਼ੂ ਹੋਏ ਖੜੇ, ਇਹਨਾਂ ਨੂੰ ਪਾਉਣ ਲੱਗ ਸ਼ੰਕਰ ਜੀ ਪੱਠੇ। ਆਹ ਦੇਖ ਸਕਦੇ ਹੋ, ਮੇਰੇ ਤਾਂ ਇਹਨੇ ਮਾਰਿਆ ਤੇ ਇਹਨੂੰ ਨਹੀਂ, ਮੈਨੂੰ ਲੱਗਦਾ ਇਹਨੇ ਬੰਦੇ ਹੀ ਖੋਲਦੇ ਹੁਣ। ਕੀ ਆ ਕੀ ਹੈਗਾ? ਹਾਂਜੀ, ਅੱਜ ਹੈਗਾ ਦੂਜਾ ਦਿਨ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ, ਅਸੀਂ ਵੀ ਠੀਕ ਹਾਂ। ਤੇ ਆਪਣੇ ਚੈਨਲ ਚੈਨਲ Mann vlogs ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੇ ਆਪਾਂ ਹੁਣ ਸਵੇਰੇ ਸਵੇਰੇ ਨਵਾਉਣੇ ਪਸ਼ੂ, ਤੇ ਜਿਹੜੀ ਆਪਣੀ ਗਾਂ ਨਵੀਂ ਲਿਆਂਦੀ ਸੀ ਉਹ ਤਾਂ ਦਿੱਤੀ ਆਪਣੇ ਵੇਚ, ਤੇ ਰਾਤ ਆਪਾਂ ਲੈ ਕੇ ਆਏ ਨੂੰ ਗਾਂ, ਜਿਹਦਾ ਆਪਾਂ ਬਲੌਗ ਨਹੀਂ ਬਣਾ ਸਕੇ। ਇਹ ਹੈਗੀ ਗਾਂ ਜਿਹੜੀ ਹੈਗੀ ਗੱਭਣ ਤੋਕੜ, ਛੇ ਮਹੀਨਿਆਂ ਦੀ ਗੱਭਣ ਆ ਤੇ ਅੱਠ ਕਿਲੋ ਦੇ ਥੱਲੇ ਦੁੱਧ ਆ। ਇਹ ਕੱਲ੍ਹ ਲੈ ਕੇ ਆਏ ਰਾਤ ਨੂੰ ਆਪਾਂ, ਦੇਖ ਸਕਦੇ ਹੋ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਮ, ਸਤਿ ਸ਼੍ਰੀ ਅਕਾਲ ਕਰਨੇ ਵੱਲੋਂ। ਤੇ ਹੁਣ ਆਪਾਂ ਪਸ਼ੂ ਨਵਾਉਣਾ, ਵਿਚਾਰੀਆਂ ਮੱਖੀਆਂ ਤੋਂ ਪਰੇਸ਼ਾਨ ਹੋਏ ਪਏ ਨੇ ਸਾਰੇ ਪਸ਼ੂ। ਦੇਖਦੇ ਅੱਜ ਨਵਾਂ ਟ੍ਰੀਟਮੈਂਟ ਕਰੂਗਾ ਸ਼ੰਕਰ, ਦੇਖਦਾ ਕੀ ਬਣਦਾ ਗਾ, ਵੀ ਉਹਨਾਂ ਨਾਲ ਮੱਖੀਆਂ ਹਟਣਗੀਆਂ ਕਿ ਨਾ ਹਟਣਗੀਆਂ।
ਉਹ ਦੇ ਉਹ ਦੇ ਮੰਮੀ ਕਿੰਨਾ ਮੱਛਰ।
ਹਮ, ਵਿਚਾਰੇ ਮੱਖੀਆਂ ਨੇ ਬਹੁਤ ਪਰੇਸ਼ਾਨ ਕੀਤੀਆਂ ਪਈਆਂ ਨੇਗੀਆਂ, ਸਾਰੇ ਪਸ਼ੂ ਹੀ ਪਰੇਸ਼ਾਨ ਕੀਤੇ ਪਏ ਮੱਖੀਆਂ ਨੇ। ਪਤਾ ਨੀ ਕਿਹੋ ਜਿਹੀ ਮੱਖੀਆਂ ਨੇ, ਨਾ ਤਾਂ ਇਹ ਮਰਦੀਆਂ ਨੇਗੀਆਂ।
ਉਹ ਦੇ ਚੱਕੀ
ਤੇ ਆਪਣੀ ਖੜੀ ਹੈ ਰਾਣੋ। ਹੂੰ ਤੇ ਆਪਣੇ ਮੱਝਾਂ ਖੜੇ ਨੇ। ਚੁਟਕੀ ਦੀ ਸਕਿਨ ਦੇਖ ਸਕਦੇ ਹੋ ਤੁਸੀਂ, ਮੱਖੀਆਂ ਨੇ ਕੀ ਹਾਲ ਬਣਾਇਆ ਪਿਆ।
ਸੁਲਤਾਨ
ਲਓ, ਕੋਈ ਇਹਦਾ ਨਾਲ ਸਮਝ ਨਹੀਂ ਆਉਂਦੀ ਹੈਗੀ ਸਾਨੂੰ ਵੀ ਕਿਉਂ ਇਦਾਂ ਹੋ ਰਹੀ, ਅਲਰਜੀ ਹੈ ਜਾਂ ਮੱਖੀਆਂ ਨੇ।
ਆਦੂ
ਦੇਖ ਸਾਰੇ ਪਿੰਡ ਦਾ ਜੱਖਣਾ ਵੱਢੀ ਪਈ ਹੈ ਪਸ਼ੂਆਂ ਦੇ।
ਸੁਲਤਾਨਾਂ ਦੇ ਵੀ ਲੜੀ ਜਾਂਦੀ ਆ ਮੰਮੀ, ਉਹ ਉਹਦਾ ਆਪ ਕਰੀ ਜਾਂਦੀ ਆ।
ਹੂੰ ਹਾਂ, ਮੱਖੀਆਂ ਨੇ ਪਸ਼ੂਆਂ ਨੂੰ ਐਤਕੀ ਜ਼ਿਆਦਾ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਪਿਆ। ਤਾਂ ਅੱਜ ਆਪਾਂ ਕਰਾਂਗੇ ਨਵਾਂ ਟ੍ਰੀਟਮੈਂਟ, ਉਹ ਤੋਂ ਪਤਾ ਲੱਗੂਗਾ ਵੀ ਇਹਦੇ ਨਾਲ ਮੱਖੀ ਮਰਦੀ ਹੈ ਕਿ ਨਹੀਂ ਮਰਦੀ, ਜਾਂ ਲੜਦੀ ਹੈ ਕਿ ਨਹੀਂ ਲੜਦੀ।
ਉਹ ਪਿਆ।
ਬਹੁਤ ਤੰਗ ਕੀਤਾ ਪਿਆ ਗਾ। ਹੂੰ ਤੇ ਇਧਰ ਮਿਲ ਸਕਦੇ ਆਪਾਂ ਸ਼ੰਕਰ ਸਿੰਘ ਜੀ ਨੂੰ। ਹਾਂ, ਦੱਸੋ ਮੱਖੀਆਂ ਦਾ
ਉਹ ਨਹੀਂ, ਮੈਂ ਤਾਂ ਕੋਈ ਸੋਚ ਰਿਹਾ ਸੀ ਜੁਗਾੜ ਲਾਉਣ ਨੂੰ
ਕਾਲਾ ਜਗਾੜ।
ਵੀ ਆਹ ਟੰਬੇ ਜਿਹੜੇ ਲਾਉਣੇ ਆ।
ਟੰਬੇ ਨਹੀਂ ਇੱਥੇ, ਫੱਟੀਆਂ ਲ ਫੱਟੀ ਨਹੀਂ ਪਈਆਂ ਆਪਣੇ,
ਆਪਾਂ ਉਹਦੇ ਜਦੋਂ ਆਇਆ ਨਾ ਸ਼ੈੱਡ ਪਾਉਣ, ਉਦੋਂ ਆਪਾਂ ਇੱਥੇ ਕੋਈ ਜੁਗਾੜ ਲਵਾਵਾਂਗੇ।
ਚਾਦਰ ਚੁੱਦਰ ਹੋਵੇ ਜਾਂ ਕੋਈ।
ਚਾਹ ਨਹੀਂ, ਇੱਥੇ ਗੇਟ ਦੇ ਹਿਸਾਬ ਨਾਲ ਬਣਾ ਕੇ ਦੇਖਾਂਗੇ।
ਹੂੰ ਕਿਉਂਕਿ ਐਂ ਤਾਂ ਬਈ ਆ ਵੀ ਦੇਖ ਕਿੰਨਾ ਢਹਿ ਗਿਆ ਆਹ ਵਾਲੀ ਚੀਜ਼। ਦੇਖ ਹੁਣ ਟੁੱਟ ਕੇ ਸਾਰਾ ਕੱਲੀ ਕੱਲੀ ਚੀਜ਼ ਹੋਣੀ ਆ, ਬਣਾਉਣਾ ਬਹੁਤ ਔਖਾ।
ਵੀਡੀਓ ਬਣੀ ਜਾਂਦੀ ਹੈ ਵੀਡੀਓ
ਹੂੰ
ਉਹਦੇ ਜੱਸੇ ਵਾਂਗੂ।
ਕਰਾਂਗੇ ਨਵਾਂ ਟ੍ਰੀਟਮੈਂਟ। ਕਿਹੜਾ ਟ੍ਰੀਟਮੈਂਟ ਹੋਊਗਾ ਬਈ ਅੱਜ?
ਇਹ ਬਣਾਉਣੇ ਆ ਜੁਗਾੜ ਇਹ ਮੱਖੀਆਂ ਦੀ ਖਾਤਰ।
ਹੂੰ।
ਇਹ ਪਸ਼ੂਆਂ ਨੂੰ ਮੱਖੀਆਂ ਬੜੀਆਂ ਤੰਗ ਕਰਦੀਆਂ, ਉਹ ਮੱਝ ਹੈਗੀ ਤੇ
ਆਹ ਹੈਗਾ ਸਰੋਂ ਦਾ ਤੇਲ ਤੇ ਆਹ ਹੈਗਾ
ਇੱਕ ਡੀਜ਼ਲ,
ਆਹ ਫਲੈਣ ਦੀਆਂ ਗੋਲੀਆਂ,
ਫਰਨੈਲ ਦੀਆਂ ਗੋਲੀਆਂ।
ਇੱਕ ਡੀਜ਼ਲ,
ਇੰਨਾ ਹੀ ਲੈਣਾ ਡੀਜ਼ਲ।
ਇੰਨੇ ਡੀਜ਼ਲ ਲੈਣਾ ਹਨਾ,
ਇੱਕ ਡੀ
ਫਿਰ ਆਪਾਂ ਬਣਾਉਣੇ ਆ ਕੁੱਟ ਕੇ ਉਹਨੂੰ ਸਿਸਟਮ ਸਾਰਾ
ਪਤਾ ਲੱਗੂਗਾ ਮੱਖੀਆਂ ਦਾ।
ਕੁੱਟ ਕੇ ਸਿਸਟਮ ਬਣਾ ਕੇ, ਜੇ ਇਹ ਹੋ ਗਿਆ ਕਾਮਯਾਬ ਫਿਰ ਬਣਾ ਲਾਂਗੇ ਡੇਢ ਦੋ ਕਿਲੋ, ਤੇ ਨਹੀਂ ਫਿਰ ਇਹ ਦੇਖਦੇ ਆ ਕੀ ਪ੍ਰੋਜੈਕਟ ਬਣਦਾ।
ਹੂੰ ਹੂੰ
ਪਾਪਾ ਨਮਾਈ ਜਾਂਦਾ ਪਸ਼ੂ ਤੇ ਫਿਰ ਬਾਅਦ ਚੋਂ ਕਰਦੇ ਆ ਸਿਸਟਮ ਲਾਗੂ। ਤੇ ਹੁਣ ਸਿੱਟ ਕੇ ਆਪਾਂ ਗੋਹਾ
ਹੂੰ। ਤੇ ਕੱਲ ਅਸੀਂ ਬਲੌਗ ਤਾਂ ਨਹੀਂ ਬਣਾਇਆ, ਅਸੀਂ ਗਏ ਹੋਏ ਸੀਗੇ।
ਗਾਂ ਦੇਖਣ, ਗਾਂ ਦਿਖਾਤੀ ਉਹ
ਹੂੰ। ਇਹ ਵੀ ਹਾਂ ਦਿਖਾਤੀ ਉਹ ਗਾਂ ਜਿਹੜੀ ਅਸੀਂ ਲੈ ਕੇ ਆਏ। ਜਿਹੜੀ ਪਹਿਲਾਂ ਵਾਲੀ ਗਾਂ ਸੀ ਉਹ ਅਸੀਂ ਕਰਤੀ ਸੇਲ ਤੇ ਨਵੀਂ ਆਪਾਂ ਐਂਟਰੀ ਪਾਈ ਆ ਹੁਣ ਇਹ ਗਾਂ ਦੀ। ਇਹ ਕੱਲ ਅਸੀਂ ਬਲੌਗ ਨਹੀਂ ਬਣਾ ਸਕੇ ਸੀਗੇ।
ਆਹ ਗਾਂ
ਇਹ ਛੇ ਮਹੀਨਿਆਂ ਦੀ ਗੱਭਣ ਆ ਗਈ ਤੇ ਅੱਠ ਕਿਲੋ ਦੁੱਧ ਆ।
ਛੇ ਮਹੀਨਿਆਂ ਦੀ ਗੱਭਣ ਆ। ਤੇ ਇਹ ਪਤਾ ਕੀ ਗੱਲ, ਦੁੱਧ ਦੇ ਥੱਲੇ ਇਸ ਤਰ੍ਹਾਂ ਥੋੜਾ ਹੋਊ, ਇਹ ਰਿਪੀਟ ਰਿਪੀਟ ਕਰਦੀ ਹੋਣੀ ਆ, ਪਹਿਲਾਂ ਟਾਈਮ ਵੱਧੋ ਬਣੀ ਹੋਣੀ ਆ, ਠੀਕ ਹੈ ਨਾ।
ਹੂੰ
ਤੇ ਮੁਰੇ ਇਹ ਮੰਨ ਕੇ ਚੱਲੋ ਬਹੁਤ ਚੰਗੇ ਰੁਪਈਏ ਵਟਾਉਣ ਵਾਲੀ ਗਾਂ ਬੈੜ ਹੈਗੀ, ਬੈੜ 'ਚ ਕੋਈ ਤਸਾ ਨਹੀਂ,
ਹੂੰ ਹੂੰ। ਬੇਲ ਵੀ ਲੰਬੀ ਆ ਬਹੁਤ ਜ਼ਿਆਦਾ ਕੱਦ ਦੀ।
ਮੁਰੇ ਡਬਲ ਪੈਸੇ ਕਰਨ ਵਾਲੀ ਆ ਤਿੰਨ ਮਹੀਨਿਆਂ ਨੂੰ।
ਹੂੰ ਹੂੰ
ਬੇਲ ਦੇਖੋ, ਇੰਨੀ ਗਾਂ ਦੀ ਮੈਂ ਬੇਲ ਨਹੀਂ ਦੇਖੀ ਜਿੱਡੀ ਇਹ ਆ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਹੈਗੀ।
ਹੂੰ। ਜੇ ਕਿਸੇ ਨੇ ਲੈਣੀ ਵੀ ਆ ਸਾਨੂੰ ਮੈਸੇਜ ਜ਼ਰੂਰ ਕਰ ਸਕਦੇ, ਕਮੈਂਟ ਕਰਨਾ ਤੇ ਆਪਾਂ ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਆਂਗੇ।
ਕਨੈਕਟ ਕਰ,
ਨੰਬਰ
ਬਹੁਤ ਚੰਗੀ ਬੈੜ ਆ।
ਹੂੰ
ਇਹੋ ਜਿਹੀਆਂ ਬੈੜਾਂ ਹਨਾ, ਖਾਲੀ ਖਾਲੀ ਬੈੜਾਂ ਵੀ ਪੰਜਾਹ ਪੰਜਾਹ ਚਾਲੀ ਚਾਲੀ ਹਜ਼ਾਰ ਨੂੰ ਵਿਕੀ ਜਾਂਦੇ, ਚਾਲੀ ਹਜ਼ਾਰ ਨੂੰ ਤਾਂ ਵਿਕਦ ਵੀ ਇਹੋ ਜਿਹੀ ਬੈੜ, ਉਹ ਤਾਂ ਫਿਰ ਵੀ ਗੱਭਣ ਹੈਗੀ।
ਹੂੰ। ਇਹ ਮੱਖੀਆਂ ਹੀ ਚੰਦਰੀਆਂ ਜਿਹੇ ਨੇ ਇਹਦੇ ਇਹਦੀ ਵੀ ਸਕਿਨ।
ਮੱਖੀਆਂ ਇਹੀ ਇਹਨਾਂ ਦੇ ਟ੍ਰੀਟਮੈਂਟ ਕਰਨਾ ਅੱਜ।
ਆਹ ਦੇਖ ਕਿੰਨੀਆਂ ਮੱਖੀਆਂ ਫਿਰਦੀਆਂ ਨੇ ਉੱਡੀਆਂ।
ਇਹ ਜਾਣੀ ਕਿ ਖੈਰ ਬਹੁਤ ਬੰਦਿਆਂ ਨੇ ਤਾਂ ਅਜਮਾ ਕੇ ਵੇਖਿਆ ਤਰੀਕਾ, ਮੈਂ ਮੈਂ ਪਹਿਲੀ ਵਾਰ ਦੇਖੂੰਗਾ ਅਜਮਾ ਕੇ। ਜੇ ਹੋ ਗਿਆ ਕਾਮਯਾਬ ਫਿਰ ਤਾਂ ਬਣਾ ਕੇ ਰੱਖ ਲਾਂਗੇ ਵਾਹਵਾ ਸਾਰਾ।
ਹੂੰ ਹੂੰ। ਚਲੋ ਹੁਣ ਆਪਾਂ ਵੀ ਕਰਦੇ ਆ ਕੰਮ, ਉਧਰ ਪਸ਼ੂ ਨੂੰ ਮਾਰਾਂਗੇ, ਫੇਰ ਆਪਾਂ ਦਿਖਾਵਾਂਗੇ ਵੀ ਕਿਵੇਂ ਦਵਾਈ ਲਾਉਂਦੇ ਆ ਇਹ ਬਣਾ ਕੇ। ਤੇ ਆਪਾਂ ਛੱਡਦੇ ਹਾਂ ਗੋਹਾ ਕੂੜਾ ਜਿਹੜਾ ਆਪਣਾ ਕੰਮ ਰਹਿੰਦਾ ਗਾ। ਹਾਂਜੀ, ਹੁਣ ਆਪਾਂ ਬਣਾ ਰਹੇ ਆਂਗੇ ਮੱਖੀਆਂ ਵਾਲੀ ਦਵਾਈ। ਇੱਧਰ ਲੱਗੇ ਪਏ ਆ ਕੁੱਟਣ ਇਹ ਫਲੈਨ ਦੀਆਂ ਗੋਲੀਆਂ। ਇੱਧਰ ਕੱਟੀ ਲਈ ਜਾਂਦੀ ਆ ਪੰਗੇ ਕਰਨੇ ਨਾਲ। ਮੁੰਡਿਆ ਤੇਰੇ ਹੱਥ 'ਚ ਕਰਦਾ, ਸਾਈਡ ਤੇ ਰੱਖ ਦੇ। ਇਹ ਤੇਰੇ ਖਾਣ ਵਾਲੀ ਨਹੀਂ ਹੈਗੀ ਰਾਣੀ, ਇਹ ਤੇਰੇ ਖਾਣ ਵਾਲੀ ਨਹੀਂ ਹੈਗੀ, ਖਾਣ ਵਾਲੀ ਨਹੀਂ ਹੈਗੀ ਤੇਰੀ ਇਹ।
ਇਹ ਕੱਟ ਕਰਨੇ ਆ
ਚਟਕੇ, ਓ ਚਟਕੇ, ਉਹ ਆ ਗਈ ਚਟਕੀ ਸਾ।
ਹੌਲੀ
ਹੂੰ। ਇਹਨਾਂ ਨੂੰ ਆਇਆ ਪਤਾ ਨਹੀਂ ਕੀ ਕਰੀ ਜਾਂਦੇ ਇੱਥੇ ਖੜੇ।
ਐਂ ਕੱਟ,
ਉਹ ਵੀ ਪਾੜ ਲੈਂਦੇ ਨਾ, ਹੱਥ ਤੇ ਨਾ ਖਾ ਲਿਓ।
ਜਿਹੜੀ ਫਿਰ ਹੋਰ ਲਿਆਏ ਜਿਹੜੀ ਪਲਾਨ ਦੇ ਹੋਈ।
ਫੇਰ ਹੋਰ ਲੈ ਕੇ ਆਵਾਂ ਜੇ ਕਿਰਾਂ ਦੇਖ ਤਾਂ ਲੱਗੇ ਪ੍ਰੋਜੈਕਟ।
ਦੇਖਦੇ ਆ ਇਹ ਟ੍ਰੀਟਮੈਂਟ ਸਫਲ ਹੁੰਦਾ ਕਿ ਨਹੀਂ ਹੁੰਦਾ।
ਹੋ ਜੂ ਕਾਮਯਾਬ, ਹੋ ਜੂ ਕਾਮਯਾਬ, ਹੋ ਜੂ ਕਾਮਯਾਬ।
ਕਹਿੰਦੇ ਹਮ ਹੋਂਗੇ ਕਾਮਯਾਬ ਇੱਕ ਦਿਨ।
ਆ ਫੜ ਕੇ ਰੱਖ।
ਅੱਜ ਹੈਗਾ ਕਰਨਜੋਤ ਦਾ ਰਿਜ਼ਲਟ, ਅੱਜ ਦਾ ਵੀ ਰਿਜ਼ਲਟ ਦੇਖਾਂਗੇ ਤੇ ਕਰਨਜੋਤ ਦਾ ਵੀ ਰਿਜ਼ਲਟ ਦੇਖਾਂਗੇ, ਤੇਰਾ ਰਿਜ਼ਲਟ ਤੇ ਤੇਰੇ ਡੈਡੀ ਦਾ ਵੀ ਰਿਜ਼ਲਟ ਦੇਖਾਂਗੇ ਤੇ ਤੇਰਾ ਵੀ ਰਿਜ਼ਲਟ ਦੇਖਣਾ ਵੀ ਇਹ ਦਵਾਈ ਸਫਲ ਹੁੰਦੀ ਹੈ ਕਿ ਨਹੀਂ, ਤੇ ਤੂੰ ਪੜ੍ਹਾਈ 'ਚ ਕਿੰਨਾ ਕੁ ਸਫਲ ਹੋਇਆ।
ਕਿਉਂ ਹਲਾਈ ਜਾਂਦਾ ਯਾਰ?
ਹੂੰ ਇਹ ਹੈਗਾ ਡੀਜ਼ਲ ਲਿਆਂਦਾ ਗਾ, ਇਹ ਹੈਗਾ ਸਰਸੋਂ ਦਾ ਤੇਲ ਤੇ ਉਹ ਹੈਗੇ ਫਲਾਈਨ ਦੀਆਂ ਗੋਲੀਆਂ। ਆਪਾਂ ਹੁਣ ਦੇਖਾਂਗੇ ਇਹਨੂੰ ਵਰਤ ਕੇ ਵੀ ਕਿੱਦਾਂ। ਹੌਲੀ ਹੌਲੀ ਪਾਓ, ਸਾਰੀ ਤਾਂ ਬਾਹਰ ਸਿੱਟੀ ਜਾਂਦੇ ਉਹਨੂੰ। ਇਹ ਫਾਰਮੂਲਾ ਆਪਣਾ ਸਫਲ ਹੁੰਦਾ ਕਿ ਨਹੀਂ ਹੁੰਦਾ।
ਹੱਥ ਤੋਂ
ਹੁਣ ਜਾਊਗਾ ਸਰਸੋਂ ਦਾ ਤੇਲ।
ਕਰ ਦੇ ਚੱਕੀ ਕਰ ਦੇ ਆ ਖਾਣੇ ਜਾਵੇ ਮੰਮੀ।
ਹੂੰ ਇੰਨਾ ਹੀ ਡੀਜ਼ਲ ਜਾਊਗਾ।
ਹਾਂ, ਇੰਨੇ ਹੀ ਆ ਮੈਂ ਕਿਹੜੀ ਆ।
ਹੂੰ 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 ਇੰਨਾ ਹੀ ਗਿਆ ਡੀਜ਼ਲ। ਚਲੋ
ਬਣ ਗਈ ਸਾਡੀ ਦਵਾਈ।
ਹਜੇ ਤਾਂ ਮਿਕਸ ਕਰਨਾ ਪੁੱਤ ਇਹਨੂੰ ਹਿਲਾ ਕੇ।
ਚਿੱਟੇ ਜਿਹੇ ਅੱਖਰ ਵੀ ਨਹੀਂ ਲਿਖਦੇ ਆਪਣਾ।
ਹਾਂਜੀ, ਹੁਣ ਦੇਖੋ ਇਹਨੂੰ ਸਮਾਰ ਕੇ ਮਿਕਸ ਕਰ ਲਓ, ਹਿਲਾ ਕੇ ਨਾ ਸਮਾਰ ਕੇ ਬੋਤਲ ਨੂੰ ਬੰਦ ਕਰਕੇ ਇਹਨੂੰ ਮਿਕਸ ਕਰਕੇ।
ਬੋਤਲ ਵਾਲਾ ਢੱਕਣ ਲੈ ਕੇ ਆ ਓਏ, ਉਹ ਤੇ ਲਾਇਆ ਨਾ ਮੈਨੂੰ ਲੱਗਦਾ ਤੂੰ।
ਇਹ ਦੂਜਾ ਗਾ ਉਹਦੇ ਵਾਲਾ ਸਰਸੋਂ ਤੇਲ ਜਿਹੜੀ ਬੋਤਲ ਸੀ ਉਹਦਾ ਢੱਕਣ ਆ
ਉਹ ਸਰੋਂ ਦੇ ਤੇਲ ਵਾਲੇ ਤੋਂ ਲਾ ਕੇ ਲੈ ਗਿਆ। ਸਰੋਂ ਦੇ ਤੇਲ ਵਾਲਾ ਉਹ ਸੱਟ ਕੇ ਆਇਆ ਜਿਹੜਾ ਢੱਕਣ।
ਉਹੀ ਆ ਜਿਹੜੀ ਇਹਦਾ।
ਆਹ ਸਰੋਂ ਦੇ ਤੇਲ ਵਾਲਾ
ਹਾਂ, ਇਹੀ ਆ।
ਇਹ ਕਿ
ਫਿਰ ਉਹ ਉਹਦਾ ਢੱਕਣ,
ਅਰੇ ਉਹੀ ਦਾ ਆਹ ਵਾਲਾ ਜਿਹੜੀ ਨਹੀਂ, ਉਹਦਾ ਹੀ ਆ।
ਉਹ ਸਰੋਂ ਦੇ ਤੇਲ ਵਾਲਾ ਢੱਕਣ, ਤੂੰ ਇਹਦਾ ਢੱਕਣ ਲੈ ਕੇ ਆ ਚਿੱਟਾ ਜਿਹਾ,
ਆਹ ਸਰੋਂ ਦੇ ਤੇਲ ਵਾਲਾ ਢੱਕਣ,
ਹਾਂ।
ਫਿਰ ਦੂਜਾ ਉਹ ਢੱਕਣ ਲੈ ਕੇ ਆ, ਇਹਦਾ ਢੱਕਣ ਬਦਲ ਲਾ।
ਉਹ ਬੋਤਲ ਵਾਲਾ ਉਹ ਲਾ ਕੇ ਲੈ ਢੱਕਣ ਇਹ ਤੇ ਲਾ ਦੇ। ਆਇਆ ਬਾਹਰ ਦੇ ਹਿਲਾਉਣੀ।
ਹੂੰ ਦੇਖਦੇ ਆਗੇ ਫਾਰਮੂਲਾ ਅਜਮਾ ਕੇ ਅੱਜ ਮੱਖੀਆਂ ਤੇ ਅਸਰ ਕਰਦੀ ਹੈ ਕਿ ਨਹੀਂ ਕਰਦੀ ਇਹ। ਹੂੰ ਆਪਾਂ ਛਿੜਕਦੇ ਹੁਣ ਆ ਮੱਝ ਤੇ। ਹਾਂਜੀ, ਹੁਣ ਆਪਾਂ ਦੇਖਦੇ ਫਾਰਮੂਲਾ ਅਜਮਾ ਕੇ ਪਹਿਲਾਂ ਆਪਾਂ ਛਿੜਕਦੇ ਆ ਮੱਝ ਤੇ, ਦੇਖਦੇ ਆ। ਪ੍ਰੈਸ਼ਰ ਥੋੜਾ ਜਿਹਾ ਵਧਾਉਣਾ ਘਟਾਉਣ ਵਾਲਾ ਗਾ।
ਓਏ ਯਾਰ ਆਹ ਕਿਵੇਂ ਜੇ ਵਾਧਾ ਘਟਦਾ ਵਾ ਪੈਰ।
ਹੂੰ ਜਿਹੜੇ ਜਿੱਥੇ ਉੱਪਰ ਮੱਖੀਆਂ ਨੇ ਪਹਿਲਾਂ ਉੱਥੇ ਮਾਰਿਓ, ਉੱਪਰ ਮੱਖੀਆਂ ਨੇ ਜਿੱਥੇ
ਉਹ ਖੜਤਾ ਆਇਆ ਕਰਾਂ ਪ੍ਰੈਸ਼ਰ ਦਾ ਬਣਾ ਲੈਂਦੇ।
ਚੱਲਦੇ ਨੀ। ਅੰਦਰਲੀ ਮੱਝ ਦੇ ਆਪਾਂ ਛਿੜਕਤੀ ਦਵਾਈ ਤੇ ਹੁਣ ਰਹਿ ਗਈਆਂ ਇਹਨਾਂ ਤੇ ਦੇਖਦੇ ਹਾਂ ਮੱਖੀਆਂ ਦਾ ਕੀ ਰਹਿੰਦਾ ਗਾ।
ਹੈ
ਮੱਖੀਆਂ ਦੇ ਉੱਪਰ ਛਿੜਕੋ, ਮੱਖੀਆਂ ਦੇ ਉੱਪਰ ਛਿੜਕੋ ਨਾ।
ਇਹ ਕਾਲੇ ਮਾਰਦੀ ਨਹੀਂ ਹੁੰਦੀ ਇਹ, ਇਹ ਤਾਂ ਡਾਉਣੀਆਂ ਹੁੰਦੀਆਂ ਖੁਸ਼ਬੂ।
ਥੱਲੇ ਸਮਾਰ ਕੇ ਛਿੜਕ ਦੋ ਇਹਨਾਂ ਦੇ ਵਿਚਾਰੀਆਂ ਦੇ।
ਜਿਹੜੀ ਕੱਲੀ ਨਾ ਬਣਦਾ।
ਬਾਕੀ ਜੀ ਆਪਾਂ ਦਵਾਈ ਛਿੜਕਦੇ ਆ ਹੁਣ ਸਾਰੇ ਪਸ਼ੂਆਂ ਦੇ ਤੇ ਫੇਰ ਦੱਸਾਂਗੇ ਤੁਹਾਨੂੰ। ਹਾਂਜੀ, ਹੁਣ ਆਪਾਂ ਵੱਢੀ ਜਾਂਦੇ ਨੇ ਇੱਧਰ ਸ਼ੰਕਰ ਜੀ ਪੱਠੇ। ਹੋ ਹੈਂ
ਉਹ ਬਾਹਲਾ ਹੋ ਗਿਆ ਪਿਆ, ਬਾਹਲਾ ਜ਼ਿਆਦਾ ਹੋ ਗਿਆ ਪਿਆ ਹੁਣ। ਹੈਂ, ਹੋਰ
ਗਰਮੀ ਬਹੁਤ ਹੋ ਗਈ। ਹੂੰ ਤੇ ਸਰੋਂ ਵੀ ਆਪਣੀ ਬਹੁਤ ਵਧੀਆ ਹੋਈ ਪਈ ਆ, ਆਪਾਂ ਨੇ ਵੱਧ ਛੱਡਣੀ ਸੀ ਥੋੜੀ ਜੀ, ਦੇਖ ਸਕਦੇ ਹੋ।
ਗਲਤ ਹੋ ਗਿਆ ਕੰਮ।
ਐਤਕੀ ਸਰੋਂ ਬਹੁਤ ਵਧੀਆ ਹੋਈ, ਠੰਡ ਘੱਟ ਪਈ ਹੈ ਨਾ, ਜੇ ਠੰਡ ਵੱਧ ਪੈ ਜਾਂਦੀ ਫੇਰ ਸਰੋਂ ਨੇ ਮਰ ਜਾਣਾ ਸੀਗਾ, ਝਾੜ ਘੱਟ ਦੇਣਾ ਸੀ। ਨਾਲੇ ਆਪਾਂ ਇਹਤੇ ਕੁਝ ਰੇਹ ਸਪਰੇ ਤਾਂ ਕੁਛ ਨਹੀਂ ਛਿੜਕਿਆ ਨਾ ਨਾਲੇ।
ਪਾਪਾ ਨੇ ਮੰਮੀ ਨੂੰ ਦਵਾਈ ਲੈ ਕੇ ਆਉਣੀ ਆ, ਦੋ ਸੌ ਰੁਪਇਆ ਦੇ।
ਤੇ ਹੁਣ ਇੱਧਰ ਵੱਢੀ ਜਾਂਦੇ ਸ਼ੰਕਰ ਜੀ ਪੱਠੇ ਤੇ ਆਪਾਂ ਉਦੋਂ ਮਗਰ ਕਰਦੇ ਘਰ ਦਾ ਕੰਮ। ਚਲੋ ਵੱਢੋ ਤੁਸੀਂ ਪੱਠੇ। ਹਾਂਜੀ, ਗਰਮੀ ਚ ਪੱਠੇ ਵੱਢ ਕੇ ਕਿੱਦਾਂ ਫੀਲ ਹੋ ਰਿਹਾ ਹੈ?
ਆਹ ਡੋਰ ਜੀ ਕੱਢੀ ਨਾ, ਡੋਰ ਜੀ ਕੱਢੀ।
ਇਹ ਡੋਰਾਂ ਨੇ ਕੰਮ ਖਰਾਬ ਕੀਤਾ ਗਿਆ, ਪੱਠਿਆਂ ਚ ਆਉਂਦੀਆਂ ਨੇਗੇ ਮੁੜ ਕੇ। ਚਲੋ ਤੁਸੀਂ ਵੱਢ ਲਓ ਪੱਠੇ। ਚਲੋ ਆਪਾਂ ਚੱਲਦੇ ਆਂ ਅੰਦਰ, ਕੰਮ ਕਰਦੇ ਆਂ ਆਪਣਾ। ਜੀ ਹੁਣ ਸ਼ੁਰੂਆਤ ਕਰਤੀ ਆਪਾਂ ਪੱਠਿਆਂ ਦੀ। ਹੁਣ ਪਸ਼ੂ ਹੋ ਗਏ ਖੜੇ, ਇਹਨਾਂ ਨੂੰ ਹੁਣ ਪਾਉਣ ਲੱਗੇ ਸ਼ੰਕਰ ਜੀ ਪੱਠੇ। ਤੁਸੀਂ ਦੇਖ ਸਕਦੇ ਹੋਗੇ, ਆਪਾਂ ਪਾਉਂਦੇ ਹਾਂ ਹੁਣ ਇਹਨਾਂ ਨੂੰ ਪੱਠੇ। ਰਾਣੋ ਲਾ ਕੇ ਖਾਣ, ਦੇਖ ਕਿਵੇਂ ਖਾਂਦੀ ਹੈ। ਉਧਰ ਮੇਰਾ ਕਰਨਜੋਤ ਕੱਢੀ ਜਾਂਦਾ ਗੋਹਾ। ਆਪਣਾ ਹੁਣ ਇਹ ਟਾਈਮ ਪੱਠਿਆਂ ਨੂੰ। ਚਲੋ ਇੱਧਰ ਲਾ ਤੇ ਇੱਧਰ ਬੰਨ੍ਹਦੇ ਆਪਾਂ ਗਾਵਾਂ। ਲਓ ਵੀ ਕਰਨਜੋਤ ਉਂਗਲਾਂ ਨਾ ਕਰ ਮੈਂ ਬੰਨ੍ਹਦੇ।
ਓਏ ਤੂੰ ਰਹਿਣ ਦੇ, ਰਹਿਣ ਦੇ। ਮੈਂ
ਆਹ ਦੇਖ ਸਕਦੇ ਹੋ, ਮੇਰੇ ਤਾਂ ਇਹਨੇ ਮਾਰਿਆ ਤੇ ਇਹਨੂੰ ਕਹਿੰਦੀ ਨਹੀਂ, ਮੇਰੇ ਨਾਲ ਇਹਨੇ ਬੰਦੇ ਖੋਲਦੇ ਹੋਣਗੇ ਹਨਾ।
ਓਏ ਮਰਦੀ ਵੀ ਆ।
ਹੂੰ ਤਾਂ ਕਰਕੇ ਆ ਬਈ ਕਰਤਾ ਸੀ ਮੇਰਾ ਕੰਮ ਜੇ ਹੁੰਦੇ ਇਹਦੇ ਸਿੰਗ ਹੈਂ, ਇਹਦੇ ਸਿੰਗ ਕਿਹੜੀ ਛੱਡਾਂ, ਜੇ ਸਿੰਗ ਹੁੰਦੇ ਸੌ ਪਰਸੈਂਟ ਤਾਂ ਹੀ ਤਾਂ ਫਿਸ਼ ਹੋ ਜਾਂਦੀ। ਤੂੰ ਤਾਂ ਨਹੀਂ ਮਾਰਦੀ, ਤੂੰ ਤਾਂ ਨਹੀਂ ਮਾਰਦੀ।
ਉੱਥੇ ਚਾਰ ਨਹੀਂ ਸਾਡੇ ਕੋਲ।
ਚੱਲ ਸ਼ੰਕਰਾ ਬੰਨੀ ਇਹਨਾਂ ਨੂੰ।
ਲੈ।
ਬੰਦ ਬੰਦ ਕਰਤਾ ਬਸ।
ਨਾ ਮੋਟੀ ਹੋਈ ਪਈ ਆ ਜਰਸੀ ਦਾ ਜਰਸੀ ਉਹ ਕਰ ਕਰ ਰਹੇ।
ਹੈ
ਪੱਪੂ ਨੂੰ ਫੋਨ ਲਾ ਮੇਰੇ ਵਾਲੇ ਫੋਨ ਤੇ।
ਕੀ ਆ, ਕੀ ਹੈਗਾ?
ਉਹਦੇ ਮੈਂ ਖੜਾ ਇੱਥੋਂ ਥੋੜਾ ਦਾਣਾ ਪਾ ਕੇ ਲੈ ਕੇ ਹੈ, ਦਾਣਾ ਲੈ ਕੇ ਆਏ ਇਹ ਮੇਰੇ ਸਾਲੇ ਦੀ ਭੁੱਖ ਜਿਹੀ ਚੰਗਾ
ਕਿਉਂ ਨਾ ਚੱਕੋ ਦਾਣਾ ਬੱਠਾ ਭਰਾ,
ਬਟਲਾ ਹੱਥ ਨੇ।
ਫਿਰ ਲੇਟ ਹੋ ਜਾਂਦੇ ਆ।
ਇਹ ਨਹੀਂ ਨਹੀਂ ਹੱਥ ਨੇ ਸਾਰਾ ਮੁੱਕ ਮੱਕ ਤੇ ਬੰਨ ਹੁਣ ਉਹਨਾਂ ਨੂੰ ਲੈ ਕੇ ਆ ਕਰੇ ਮੈਂ
ਕੱਲੀ ਉਹ ਮੱਝ ਰਹਿ ਗਈ, ਬੰਨ ਦਿੰਦੇ। ਚਲੋ ਆਪਣੇ ਪੱਠਿਆਂ ਦਾ ਕੰਮ ਤਾਂ ਹੋ ਗਿਆ। ਉਹ ਦੂਜੇ ਕੱਟੀਆਂ ਨੂੰ ਦੂਜੇ ਪਾਸੇ ਨਹੀਂ ਪੱਠੇ ਪਾ ਕੇ ਆਏ ਹੈਗੇ,
ਉਧਰ ਪਾਉਣਾ ਮੈਥੋਂ ਹੁਣ ਲਾ ਕੇ।
ਉਹ ਵਾਲੇ ਰਹਿੰਦੇ ਆ ਪਰਲੇ ਲੀਲੇ ਢੋਲ 'ਚ। ਚਲੋ ਆਪਣੇ ਪੱਠੇ ਤਾਂ ਪੈ ਗਏ, ਬਸ ਉਹ ਮੱਝ ਰਹਿ ਗਈ ਇਕੱਲੇ ਬੰਨਣ ਵਾਲੀ। ਹਾਂਜੀ, ਅੱਜ ਹੈਗਾ ਦੂਜਾ ਦਿਨ। ਅਸੀਂ ਕੱਲ੍ਹ ਬਲੌਗ ਦੀ ਐਂਡਿੰਗ ਨਹੀਂ ਕਰ ਸਕੇ ਸੀ। ਹੁਣ ਸਵੇਰੇ ਸਵੇਰੇ ਆਪਾਂ ਕੱਢ ਲਏ ਸਾਰੇ ਪਸ਼ੂਆਂ ਦੇ ਧਾਰਾਂ, ਕੱਲੀ ਉਹ ਮੱਝ ਰਹਿੰਦੀ ਹੈਗੀ ਉਹ ਵਾਲੀ, ਠੀਕ ਹੈ ਨਾ। ਆਹ ਗਾਂ ਉਹ ਜਿਹੜੀ ਆਪਾਂ ਨਵੀਂ ਲੈ ਕੇ ਆਂਦੀ ਹੈਗੀ, ਜਿਹੜੀ ਪਹਿਲਾਂ ਵਾਲੀ ਗਾਂ ਲੈ ਕੇ ਆਂਦੀ ਸੀ ਆਪਾਂ ਨੇ, ਉਹ ਆਪਾਂ ਗਾਂ ਸੇਲ ਕਰਤੀ, ਠੀਕ ਹੈ ਜੀ। ਆਹ ਸਾਡੇ ਸਾਰੇ ਪਸ਼ੂ ਬਾਹਰ ਖੜੇ ਹੈਗੇ। ਸੁਲਤਾਨਾ ਰਿੰਗੀ ਜਾਂਦੀ ਹੈਗੀ, ਇਹ ਸੁਲਤਾਨਾ ਰਿੰਗੀ ਜਾਂਦੀ ਹੈ ਵੀ ਛੇਤੀ ਦੁੱਧ ਪਿਲਾਓ ਮੈਨੂੰ, ਮੈਂ ਭੁੱਖੀ ਆ। ਹਾਂ ਹਨਾ ਸੁਲਤਾਨਾ ਭੁੱਖੀ ਆ। ਤੇ ਆਹ ਮੱਝ ਰਹਿੰਦੀ ਚੋਣ ਵਾਲੀ, ਇਹਨੂੰ ਮੂਹਰੇ ਥੋੜ੍ਹਾ ਜਿਹਾ ਖੜਨਾ ਪੈਂਦਾ ਗਾ ਇਹਦੇ ਇਹ ਚੋਣ। ਰਾਣੋ, ਓ ਰਾਣੋ, ਇਹ ਬਹੁਤ ਖਰਾਬ ਆ, ਮੇਰੇ ਮਾਰਦੀ ਆ ਇਹ, ਕੱਲ੍ਹ ਮੇਰੇ ਬਹੁਤ ਬੜਾ ਮਾਰਿਆ। ਹਾਂ ਬਈ ਚਲੋ, ਹਾਂ ਹੂੰ ਮੁੰਨੀ ਇਹਦਾ ਨਾਂ, ਇਹਦੇ ਨਾਂ ਹੈਗਾ ਮੁੰਨੀ, ਇਹਦੇ ਨਾਮ ਹੈਗਾ ਰਾਣੀ। ਤੇ ਆਪਣੀ ਉੱਧਰ ਖੜੀ ਹੈ ਚੁਟਕੀ। ਤੇ ਹੁਣ ਆਪਾਂ ਕਰਾਂਗੇ ਬਲੌਗ ਦੀ ਐਂਡਿੰਗ। ਆਪਾਂ ਕੱਢ ਲਈਆਂ ਸਾਰੀਆਂ ਧਾਰਾਂ, ਮਸ਼ੀਨ ਨੂੰ ਹੁਣ ਧੋ ਕੇ ਲਾਵਾਂਗੇ ਅੰਦਰ ਆਪਾਂ, ਠੀਕ ਹੈ ਜੀ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਵੱਧ ਤੋਂ ਵੱਧ ਕਰਿਆ ਕਰੋ। ਧੰਨਵਾਦ ਜੀ।